ਇੱਕ ਵਾਰ ਦੀ ਗੱਲ ਹੈ, ਲਾਹੌਰ ਸ਼ਹਿਰ ਦੇ ਵਿੱਚ ਸਭ ਲੋਕ ਰੋਗੀ ਹੋ ਗਏ ਸਨ। ਇੰਨੇ ਜ਼ਿਆਦਾ ਰੋਗ ਨਾਲ ਗ੍ਰਸਤ ਹੋ ਗਏ ਵੀ ਉੱਥੋਂ ਦੇ ਲੋਕ ਸ਼ਹਿਰ ਨੂੰ ਛੱਡ ਕੇ ਤੇ ਉੱਥੋਂ ਜਾਈ ਜਾ ਰਹੇ ਸਨ। ਪਰ ਗੁਰੂ ਅਰਜਨ ਦੇਵ ਜੀ ਨਾ ਉਸ ਨਗਰ ਵੱਲ ਜਾਈ ਜਾ ਰਹੇ ਸਨ ਵੀ ਜੋ ਵੀ ਰੋਗੀ ਏ ਉਹਨਾਂ ਦੀ ਆਪਾਂ ਸੇਵਾ ਕਰਨੀ ਏ। ਵੀ ਗੁਰੂ ਜੀ ਨੇ ਇਹੀ ਸਿੱਖਿਆ ਦਿੱਤੀ ਏ ਵੀ ਮਨੁੱਖਾ ਸਿਰਫ ਖੁਦ ਲਈ ਨਹੀਂ, ਲੋਕਾਂ ਲਈ ਵੀ ਜੀ। ਦੂਸਰੇ ਦੀ ਜੋ ਮਦਦ ਕਰਦਾ ਹੈ, ਪਰਮਾਤਮਾ ਆਪ ਉਹਦੇ ਸਿਰ ਤੇ ਹੱਥ ਰੱਖ ਦਿੰਦਾ। ਕਿਸੇ ਦੀ ਸੇਵਾ ਕਰ, ਮੇਵਾ ਆਪੇ ਮਿਲ ਜਾਏਗਾ। ਪਰ ਅੱਜ ਆਪਾਂ ਸਿਰਫ ਆਪਣੀ ਸੁੱਖ ਤੇ ਆਪਣੀ ਖੁਸ਼ੀ ਨਾਲ ਜੁੜੇ ਹੋਏ ਹਾਂ। ਫਿਰ ਜ਼ਿਆਦਾ ਤੋਂ ਜ਼ਿਆਦਾ ਆਪਣੇ ਪਰਿਵਾਰ ਦੀ ਸੁਖੀ ਤੇ ਆਪਣੇ ਪਰਿਵਾਰ ਦੀ ਸ਼ਾਂਤੀ ਭਾਲਦੇ ਹਾਂ। ਮਨੁੱਖਾ ਥੋੜ੍ਹਾ ਜਿਹਾ ਇਸ ਤੋਂ ਬਾਹਰ ਆ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਪਰਿਵਾਰ ਦਾ ਤਾਂ ਤੂੰ ਧਿਆਨ ਰੱਖ, ਸਵਾਸ ਸਵਾਸ ਵਿੱਚ ਰੱਖ, ਪਰ ਨਾਲ ਦੂਜਿਆਂ ਲਈ ਵੀ ਮਦਦ ਦਾ ਹੱਥ ਅੱਗੇ ਵਧਾ। ਸਿਰਫ ਆਪਣੇ ਲਈ ਜਿਉਣਾ ਇਹ ਸਿਰਫ ਆਪਾਂ ਨੂੰ ਕਾਇਰ ਬਣਾ ਦਿੰਦਾ, ਇਹ ਸਵਾਰਥੀ ਤੇ ਲੋਭੀ ਬਣਾ ਦਿੰਦਾ। ਜਿਵੇਂ ਵਾਹਿਗੁਰੂ ਜੀ ਨੇ ਤੁਹਾਨੂੰ ਕੋਈ ਵੀ ਗੁਣ ਦਿੱਤਾ ਤੇ ਉਸ ਨਾਲ ਆਪਣਾ ਘਰ ਪਰਿਵਾਰ ਵੀ ਚਲਾਓ ਤੇ ਮਨੁੱਖਤਾ ਦੀ ਸੇਵਾ ਵੀ ਕਰੋ। ਜੇ ਤੁਸੀਂ ਅਧਿਆਪਕ ਹੋ, ਕੁਝ ਸਮਾਂ ਬੱਚਿਆਂ ਨੂੰ ਪੜ੍ਹਾ ਦਿਓ ਜੋ ਫੀਸ ਨਹੀਂ ਦੇ ਸਕਦੇ। ਆਪਣੇ ਗੁਣ ਨਾਲ ਕਿਸੇ ਹੋਰ ਦਾ ਵੀ ਭਲਾ ਕਰੋ। ਜੋ ਵਾਹਿਗੁਰੂ ਸਾਨੂੰ ਯੋਗਤਾ ਦਿੱਤੀ ਹੈ, ਆਪਣੇ ਤੱਕ ਨਾ ਰੱਖੋ, ਉਸ ਨੂੰ ਪਰਉਪਕਾਰ ਲਈ ਵੀ ਵਰਤੋ। ਆਪਣੇ ਗੁਣਾਂ ਯੋਗਤਾ ਦੇ ਵਿੱਚ ਸੇਵਾ ਨੂੰ ਸ਼ਾਮਿਲ ਕਰ ਲਈਏ। ਤੁਹਾਨੂੰ ਪਤਾ ਹੈ, ਇੱਕ ਵਿਸ਼ਵਾਸ ਰੱਖ ਕੇ ਵਾਹਿਗੁਰੂ ਦਾ ਨਾਮ ਜਪਣਾ ਤੇ ਇੱਕ ਬਿਨਾਂ ਭਰੋਸੇ ਤੋਂ ਵਾਹਿਗੁਰੂ ਦਾ ਨਾਮ ਜਪਣਾ, ਦੋਵਾਂ ਦੇ ਵਿੱਚ ਬੜਾ ਹੀ ਜ਼ਿਆਦਾ ਅੰਤਰ ਹੈ। ਜਿਸ ਨੂੰ ਆਪਣੇ ਗੁਰੂ ਤੇ ਵਿਸ਼ਵਾਸ ਆ ਗਿਆ, ਉਹਨੂੰ ਪਤਾ ਹੈ ਕਿ ਵਾਹਿਗੁਰੂ ਨੇ ਮੇਰੇ ਸਾਰੇ ਦੁੱਖ ਕੱਟ ਦੇਣੇ ਆ। ਆਪਾਂ ਸਭ ਨਾ ਰੋਜ਼ ਕਥਾ ਕੀਰਤਨ ਸਰਵਣ ਕਰਦੇ ਹਾਂ ਵੀ ਵਾਹਿਗੁਰੂ ਲਈ ਭਰੋਸਾ ਵੱਧ ਜਾਵੇ, ਉਹਨਾਂ ਪ੍ਰਤੀ ਸਾਡੀ ਭਾਵਨਾ ਤੇ ਪਿਆਰ ਵੱਧ ਜਾਵੇ। ਜਿਸ ਕਿਸੇ ਗੱਲ ਨੂੰ ਸੁਣ ਕੇ ਤੁਹਾਡਾ ਵਾਹਿਗੁਰੂ ਪ੍ਰਤੀ ਪਿਆਰ ਵੱਧ ਜਾਵੇ, ਉਸ ਨੂੰ ਚਿੱਤ ਵਿੱਚ ਵਸਾ ਲਵੋ ਤੇ ਜੋ ਸੁਣ ਕੇ ਭਰੋਸਾ ਡਗਮਗਾਵੇ, ਉਹਨੂੰ ਉੱਥੇ ਹੀ ਛੱਡ ਦੇਵੋ। ਇੱਕ ਵਾਰ ਨਾ ਇੱਕ ਰਾਜਾ ਸੀ, ਉਹ ਆਪਣੇ ਇਲਾਕੇ ਦੇ ਸਭ ਲੋਕਾਂ ਦਾ ਬੜਾ ਧਿਆਨ ਰੱਖਦਾ ਸੀ। ਜੋ ਵੀ ਮਦਦ ਲਈ ਆਉਂਦਾ ਉਹਦੀ ਮਦਦ ਕਰਦਾ ਤੇ ਜੋ ਵੀ ਸਾਧੂ ਜਾਂ ਕੋਈ ਵੀ ਆਉਂਦਾ ਉਹਨਾਂ ਲਈ ਸਭ ਦੀ ਸੇਵਾ ਭਾਵਨਾ ਕਰਦਾ। ਪਰ ਅਜੇ ਤੱਕ ਉਹਨੂੰ ਕੋਈ ਗੁਰੂ ਨਹੀਂ ਸੀ ਮਿਲਿਆ ਜੋ ਉਹਨੂੰ ਸਹੀ ਰਸਤਾ ਵਿਖਾ ਸਕੇ। ਉਹਨੇ ਆਪਣੇ ਸਭ ਮੰਤਰੀਆਂ ਨੂੰ ਬੁਲਾਇਆ, ਕਿਹਾ, ਮੈਨੂੰ ਕੋਈ ਐਸਾ ਗੁਰੂ ਦੱਸੋ ਜੋ ਸਭ ਕਲਾ ਸਮਰੱਥ ਹੋਵੇ। ਤਾਂ ਉਸ ਸਮੇਂ ਸਭ ਨੇ ਕਿਹਾ ਵੀ ਭਗਤ ਰਵਿਦਾਸ ਜੀ ਨੇ। ਇੱਕ ਜਣਾ ਉੱਠ ਕਹਿੰਦਾ, ਉਹ ਤਾਂ ਛੋਟੀ ਜਾਤ ਦੇ ਨੇ, ਤੁਸੀਂ ਇਸ ਸਾਮਰਾਜ ਦੇ ਰਾਜੇ ਹੋ, ਸੋਚ ਵਿਚਾਰ ਕੇ ਜਾਇਓ। ਅੱਗੋਂ ਰਾਜਾ ਕਹਿੰਦਾ, ਨਾਮ ਜਪਣ ਵਾਲਿਆਂ ਲਈ ਕੋਈ ਜਾਤ ਪਾਤ ਨਹੀਂ ਹੁੰਦੀ, ਵਾਹਿਗੁਰੂ ਇਸ ਸੰਸਾਰ ਦੇ ਕਣ ਕਣ ਵਿੱਚ ਹੈ। ਤਾਂ ਮੰਤਰੀ ਕਹਿੰਦਾ, ਮੈਂ ਹੁਣੇ ਜਾਣਾ ਤੇ ਉਹਨਾਂ ਨੂੰ ਬੁਲਾ ਕੇ ਲੈ ਆਉਣਾ, ਤੁਸੀਂ ਉਹਨਾਂ ਨੂੰ ਮਿਲ ਲਿਓ ਜੇ। ਤਾਂ ਰਾਜਾ ਕਹਿੰਦਾ, ਨਾ, ਮੈਂ ਆਪੇ ਜਾਵਾਂਗਾ, ਤੁਸੀਂ ਇੱਥੇ ਰਹੋ। ਰਾਜਾ ਪਹੁੰਚਦਾ, ਵੇਖਦਾ ਉਹ ਜੁੱਤੀਆਂ ਗੰਢੀ ਜਾ ਰਹੇ ਸਨ।
ਜਾ ਕੇ ਮੱਥਾ ਟੇਕਦਾ, ਦੱਸਦਾ ਕਿ ਮੈਂ ਐਵੇਂ ਆਇਆ ਵਾਂ। ਭਗਤ ਰਵਿਦਾਸ ਜੀ ਕਹਿੰਦੇ, ਚੱਲ ਪਏਗਾ ਵੀ ਤੂੰ ਇਸ ਰਾਹ ਤੇ ਚੱਲ ਪਏਗਾ ਜੋ ਮੈਂ ਤੈਨੂੰ ਦੱਸੇਗਾ? ਭਗਤ ਰਵਿਦਾਸ ਜੀ ਅੰਦਰ ਹੀ ਅੰਦਰ ਉਹਦੀ ਨਿਮਰਤਾ ਦੇਖ ਕੇ ਤੇ ਜੁੱਤੀਆਂ ਗੰਢੀ ਜਾ ਰਹੇ ਸੀ। ਉਹ ਪਾਣੀ ਵਿੱਚ ਹੱਥ ਡੋਬਦੇ ਤੇ ਪਾਣੀ ਤੋਂ ਫਿਰ ਬਾਹਰ ਕੱਢ ਕੇ ਜੁੱਤੀਆਂ ਗੰਢਣ ਲੱਗ ਜਾਂਦੇ। ਹੁਣ ਉਹਨੂੰ ਕਹਿੰਦੇ ਵੀ ਦੇਖ ਲੈ, ਚੱਲ ਪਏਗਾ ਇਸ ਰਾਹ ਤੇ? ਉਹਨੇ ਕਿਹਾ, ਜੀ ਹਾਂਜੀ, ਮੈਂ ਚੱਲ ਪਾਂਗਾ। ਹੁਣ ਉਹ ਜਿਹੜੇ ਵੱਡਾ ਸਾਰਾ ਭਾਂਡਾ ਜਿਹਦੇ ਚੋਂ ਪਾਣੀ ਲੈ ਕੇ ਜੁੱਤੀਆਂ ਗੰਢਦੇ ਤੇ ਉਹੀ ਹੱਥ ਫਿਰ ਪਾਣੀ 'ਚ ਲਾਉਂਦੇ ਸੀ, ਉਹਦੇ ਵਿੱਚੋਂ ਇੱਕ ਵੱਡਾ ਸਾਰੀ ਬੁੱਕ ਪਾਣੀ ਦੀ ਭਰੀ ਤੇ ਉਹਨੂੰ ਰਾਜੇ ਦੇ ਹੱਥ ਵੱਲ ਅੱਗੇ ਵਧਾ ਕੇ ਕਿਹਾ ਵੀ ਜੋ ਜਲ ਮੈਂ ਤੈਨੂੰ ਦਿੱਤਾ ਨਾ, ਲੈ ਇਹਨੂੰ ਪੀ ਲੈ। ਹੁਣ ਰਾਜਾ ਤਾਂ ਸਾਰਾ ਕੁਝ ਵੇਖਦਾ ਪਿਆ ਸੀ ਵੀ ਜੁੱਤਾ ਜੁੱਤੀਆਂ ਦਾ ਚਮੜਾ ਵਿੱਚ ਪਾਣੀ ਦੇ ਪਾਉਂਦੇ ਨੇ ਤੇ ਉਹੀ ਪਾਣੀ ਉਹ ਗੰਦਾ ਫਿਰ ਹੱਥ ਲਾਈ ਜਾਂਦੇ ਨੇ। ਉਹਨੂੰ ਵੇਖ ਕੇ ਜਿਹੜਾ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਾ, ਪਰ ਹੁਣ ਪੀਣ ਨੂੰ ਤੇ ਦਿਲ ਵੀ ਨਾ ਕੀਤਾ। ਮਨ ਦੇ ਵਿੱਚ ਇਹ ਸੀ, ਵਿਸ਼ਵਾਸ ਹੈਗਾ ਸੀ, ਪਰ ਡੋਲ ਗਿਆ ਵੀ ਗੰਦਾ ਪਾਣੀ ਕਿਵੇਂ ਪੀਵਾਂ। ਹੁਣ ਨਾ ਪਾਣੀ ਪੀਣ ਨੂੰ ਮਨ ਨਹੀਂ ਸੀ ਕਰਦਾ ਪਿਆ। ਹੁਣ ਉਹਦੇ ਮਨ 'ਚ ਆਇਆ ਵੀ ਹੁਣ ਇਹਨਾਂ ਸਾਹਮਣੇ ਵਿਖਾਵਾ ਤੇ ਕਰਨਾ ਹੀ ਪੈਣਾ। ਹੁਣ ਉਹਨਾਂ ਨਾ ਹੱਥ ਉੱਤੇ ਨੂੰ ਕੀਤਾ, ਬੁੱਕ ਆਪਣੇ ਮਨੋਂ ਐਵੇਂ ਕੀਤੀ ਵੀ ਮੈਂ ਪੀ ਲਿਆ। ਉਹਨੇ ਨਾ ਉੱਪਰ ਕਰਕੇ ਤੇ ਉਹ ਪਾਣੀ ਬਾਂਹ ਦੇ ਅੰਦਰ ਤੁਰ ਗਿਆ। ਹੈ ਤਾਂ ਹੁਣ ਉਹ ਗੁਣਾਂ ਨਾਲ ਭਰਿਆ ਸੀ, ਪਰ ਹੁਣ ਕੀਤਾ ਕੀ ਜਾ ਸਕਦਾ ਸੀ? ਉਹਨੇ ਆਪਣੇ ਮਨ ਪ੍ਰਤੀ ਇਹ ਸੀ, ਉਹਨੂੰ ਗੁਰੂ ਗੁਰੂ ਪ੍ਰਤੀ ਜਿਹੜਾ ਵਿਸ਼ਵਾਸ ਸੀ ਉਹ ਡਾਵਾਂਡੋਲ ਹੋ ਗਿਆ ਵੀ ਗੁਰੂ ਨੇ ਤੇ ਮੈਨੂੰ ਗੰਦਾ ਪਾਣੀ ਪੀਣ ਨੂੰ ਦੇਤਾ, ਉਹਨੂੰ ਨਹੀਂ ਪਤਾ ਵੀ ਮੈਂ ਰਾਜਾ ਵਾਂ ਤੇ ਮੈਂ ਗੰਦਾ ਪਾਣੀ ਕਿਵੇਂ ਪੀਵਾਂਗਾ। ਹੁਣ ਭਗਤ ਜਿਹੜੇ ਸਨ ਉਹ ਸਭ ਪਤਾ ਸੀ ਉਹਨਾਂ ਨੂੰ। ਉਹਨਾਂ ਕਿਹਾ ਵੀ ਜਾ, ਤੂੰ ਚਲਾ ਜਾ ਵਾਪਸ। ਹੁਣ ਉਹ ਘਰ ਚਲਾ ਜਾਂਦਾ। ਜਾ ਕੇ ਉਹਨੇ ਛੇਤੀ ਛੇਤੀ ਨਾਲ ਉਹ ਜਿਹੜਾ ਚੋਲਾ ਪਾਇਆ ਸੀ ਉਹ ਜਿਹੜਾ ਉਤਾਰਨ ਲੱਗਾ। ਹੁਣ ਉੱਤੇ ਨਾ ਨਿਸ਼ਾਨ ਲੱਗ ਗਿਆ ਸੀ। ਉਹਨੇ ਧੋਣ ਵਾਲੇ ਧੋਬੀ ਨੂੰ ਉਹ ਦੇ ਦਿੱਤਾ। ਹੁਣ ਉਹਦੇ ਕੋਲ ਜਦੋਂ ਧੋਣ ਲਈ ਗਿਆ ਤਾਂ ਉਹ ਜਿਹੜਾ ਨਿਸ਼ਾਨ ਸੀ ਨਾ ਉਹ ਉਤਰਦਾ ਹੀ ਨਹੀਂ ਸੀ ਪਿਆ। ਉਹ ਧੋਬੀ ਡਰ ਗਿਆ ਵੀ ਇੰਨਾ ਮਹਿੰਗਾ ਰਾਜੇ ਦਾ ਜੋੜਾ ਹੈ, ਜੇ ਉਤ ਉਤਰਿਆ ਨਾ ਨਾ ਦਾਗ, ਉਹਦਾ ਕੀ ਭਰੋਸਾ ਉਹਨੇ ਸਜ਼ਾ ਦੇ ਦੇ। ਉਹ ਬੜਾ ਚਿੰਤਾ ਵਿੱਚ ਸੀ। ਉਹਦੀ ਧੀ ਕੋਲ ਖੇਡਦੀ ਪਈ ਸੀ। ਉਹ ਕਹਿੰਦੀ, ਪਿਤਾ ਜੀ ਕੀ ਗੱਲ ਹੋ ਗਈ, ਬੜੇ ਉਦਾਸ ਹੋ ਗਏ ਹੋ? ਉਹਨੇ ਸਾਰੀ ਗੱਲ ਦੱਸੀ, ਧੀਏ ਰਾਜੇ ਦਾ ਜੋੜਾ ਹੈ ਤੇ ਬਾਂਹ ਦੇ ਉੱਤੇ ਦਾਗ ਲੱਗਾ ਪਿਆ, ਨਾ ਲੱਥਿਆ ਨਾ ਤੇ ਰਾਜੇ ਦਾ ਬੜਾ ਕੀਮਤੀ ਜੋੜਾ ਹੈ, ਲਿਬਾਸ ਹੈ ਤੇ ਕਿਤੇ ਕੋਈ ਸਜ਼ਾ ਨਾ ਦੇ ਦੇ, ਤਾਂ ਕਰਕੇ ਮੈਂ ਡਰਦਾ ਪਿਆ। ਹੁਣ ਉਹਦੀ ਧੀ ਜਿਹੜੀ ਹੈ ਉਹ ਕੋਲ ਖੇਡਦੀ ਖੇਡਦੀ ਵੀ ਉਹਦੇ ਕੋਲ ਆਈ। ਉਹਨੇ ਜਦੋਂ ਸਾਰੀ ਗੱਲ ਸੁਣੀ, ਕਹਿੰਦੀ ਬਸ ਇੰਨੀ ਕੁ ਗੱਲ ਹੈ। ਉਹਨੇ ਉਹ ਜੋੜਾ ਫੜਿਆ, ਬਾਂਹ ਫੜੀ ਤੇ ਉਹਨੂੰ ਚੂਸਣ ਲੱਗ ਗਈ। ਚੂਸਦੇ ਚੂਸਦੇ ਉਹ ਜੋ ਚੋਲਾ ਸੀ ਨਾ ਉਹਦਾ ਉਹ ਸਾਫ਼ ਹੋ ਗਿਆ ਤੇ ਉਹ ਮੂੰਹ ਵਿੱਚ ਪਾ ਕੇ ਕਿੰਨੀ ਦੇਰ ਉਹਨੂੰ ਚੂਸਦੀ ਰਹੀ। ਹੁਣ ਘੁੱਟ ਜੇ ਭਰਨ ਲੱਗੀ। ਇੱਕੋ ਦਮ ਨਾ ਜਦੋਂ ਸਾਰਾ ਉਹਦੇ ਵਿੱਚੋਂ ਰਸ ਜਿਹਾ ਪੀ ਲਿਆ, ਪਾਣੀ ਪੀ ਲਿਆ ਤੇ ਇੱਕੋ ਦਮ ਥੱਲੇ ਡਿੱਗ ਗਈ। ਧੋਬੀ ਇੱਕਦਮ ਘਬਰਾ ਗਿਆ। ਉਹ ਇੱਕਦਮ ਕੁਝ ਸਮੇਂ ਬਾਅਦ ਉੱਠੀ ਤੇ ਵਾਹਿਗੁਰੂ ਵਾਹਿਗੁਰੂ ਦੀਆਂ ਗੱਲਾਂ ਕਰਨ ਲੱਗ ਗਈ। ਸਭ ਹੈਰਾਨ ਸੀ ਵੀ ਇੰਨੀ ਛੋਟੀ ਜਵਾਕੜੀ ਇੰਨੀਆਂ ਚੰਗੀਆਂ ਗੱਲਾਂ ਕਿਵੇਂ ਕਰਨ ਲੱਗ ਗਈ। ਹੁਣ ਆਸ-ਪਾਸ ਪਤਾ ਲੱਗਾ, ਫਿਰ ਦੂਰ ਦੁਰਾਡੇ ਵੀ ਪਤਾ ਲੱਗਾ। ਹੁਣ ਨਾ ਦੂਰੋਂ ਦੂਰੋਂ ਲੋਕ ਉਹਦੇ ਚਰਚੇ ਸੁਣ ਕੇ ਤੇ ਉਹਦੇ ਕੋਲ ਆਉਣ ਲੱਗੇ ਵੀ ਉਹਦੀਆਂ ਗੱਲਾਂ 'ਚ ਇੰਨਾ ਰਸ ਹੈ ਨਾ ਵੀ ਸੁਣ ਕੇ ਜ਼ਿੰਦਗੀ ਦੇ ਤਮਾਮ ਦੁੱਖ ਦੂਰ ਹੋ ਜਾਂਦੇ ਨੇ। ਰਾਜੇ ਨੇ ਵੀ ਕ- ਜਦੋਂ ਇਹ ਗੱਲ ਕੰਨੀਂ ਪਈ ਨਾ ਤੇ ਉਹ ਧੋਬੀ ਦੇ ਘਰ ਆਇਆ। ਉਹ ਉਹਦੇ ਕੋਲ ਆ ਕੇ ਤੇ ਉਹਦੇ ਬੈਠਣ ਲੱਗਾ।
ਆਇਆ, ਬੈਠ ਕੇ ਤੇ ਮੱਥਾ ਟੇਕਣ ਲੱਗਾ। ਉਹ ਬੱਚੀ ਕਹਿੰਦੀ, ਤੁਸੀਂ ਮੱਥਾ ਨਾ ਟੇਕੋ, ਤੁਹਾਡੇ ਪਰਉਪਕਾਰ ਕਰਕੇ ਤੇ ਮੇਰੇ ਕੋਲ ਇਹ ਸਾਰਾ ਕੁਝ ਹੋਇਆ। ਰਾਜਾ ਕਹਿੰਦਾ, ਧੀਏ, ਮੈਂ ਸਮਝਿਆ ਨਹੀਂ। ਉਹ ਬੱਚੀ ਨੇ ਦੱਸਿਆ, ਭਗਤ ਰਵਿਦਾਸ ਜੀ ਨੇ ਤੁਹਾਨੂੰ ਜਲ ਦਿੱਤਾ ਸੀ, ਤੁਸੀਂ ਪੀਤਾ ਨਹੀਂ। ਉਹ ਤੁਸੀਂ ਅੰਦਰ ਸੱਟਣ ਦਾ ਵੀ ਪੀਣ ਦਾ ਨਾਟਕ ਕੀਤਾ, ਪਰ ਸੱਟਿਆ ਤਾਂ ਅੰਦਰ ਸੀ। ਉਸ ਥਾਂ ਨੂੰ ਮੈਂ ਚੂਸਿਆ ਤੇ ਉਸ ਦੇ ਨਾਲ ਹੀ ਵਾਹਿਗੁਰੂ ਦੀ ਸਾਰੀ ਖੇਡ ਰਚੀ। ਉਸ ਦੇ ਨਾਲ ਹੀ ਮੈਨੂੰ ਗਿਆਨ ਦਾ ਚਾਨਣ ਹੋਇਆ। ਉਹ ਉਦੋਂ ਹੀ ਉੱਥੋਂ ਭੱਜ ਭਗਤ ਜੀ ਕੋਲ ਗਿਆ, ਕਿਹਾ, ਮੇਰਾ ਵਿਸ਼ਵਾਸ ਡੋਲ ਗਿਆ ਸੀ, ਗੰਦਾ ਪਾਣੀ ਦੇਣ ਦਿਓ ਤਾਂ ਕਰਕੇ ਮੈਂ ਪੀਤਾ ਨਹੀਂ ਸੀ। ਉਹਨਾਂ ਕਿਹਾ, ਦੱਸ ਭਲਾ ਮੈਂ ਤੈਨੂੰ ਕੋਈ ਗਲਤ ਚੀਜ਼ ਕਿਉਂ ਦੇਵਾਂਗਾ ਜਿਸ 'ਚ ਤੇਰੀ ਹਾਨੀ ਹੋਵੇ? ਬਸ ਇੰਨੀ ਕੁ ਗੱਲ ਆਪਾਂ ਸਮਝਣੀ ਹੈ। ਜੇ ਇੰਨੀ ਆਪਾਂ ਕਥਾ ਸਰਵਣ ਕਰ, ਜੇ ਨਾਮ ਜਪ, ਵਾਹਿਗੁਰੂ ਤੇ ਭਰੋਸਾ ਕਰ ਲਿਆ ਨਾ, ਤੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਉਹ ਸਫਲ ਹੋ ਜਾਏਗੀ। ਤੇ ਜੇ ਆਪਾਂ ਕਥਾ ਕੀਰਤਨ ਸੁਣ ਕੇ ਵੀ ਸਿਰਫ ਸੁਣ ਕੇ ਅਣਸੁਣੀ ਕਰ ਦੇਣਾ, ਫਿਰ ਉਹ ਕਾਹਦਾ ਫਾਇਦਾ? ਗੱਲ ਸਾਰੀ ਭਰੋਸੇ ਦੀ ਹੈ। ਆਪਣੇ ਵਾਹਿਗੁਰੂ ਤੇ ਭਰੋਸਾ ਕਰਨਾ ਆਰੰਭ ਕਰ ਦਿਓ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਉਹਨੂੰ ਆਪਣੀ ਜ਼ਿੰਦਗੀ 'ਚ ਵੀ ਸ਼ਾਮਿਲ ਕਰਦੇ ਹਾਂ, ਫਿਰ ਸਾਰੀ ਜ਼ਿੰਦਗੀ ਆਪਣੀ ਸੌਖੀ ਹੋ ਜਾਏਗੀ। ਫਿਰ ਧਨ ਸੰਪਦਾ ਜਿੰਨਾ ਪਦਾਰਥਾਂ ਦੇ ਪਿੱਛੇ ਆਪਾਂ ਭੱਜਦੇ ਪਏ ਹਾਂ ਨਾ, ਉਹ ਸਾਰੇ ਆਪਾਂ ਨੂੰ ਮਿਲ ਜਾਣਗੇ। ਪਰ ਲੋੜ ਭਰੋਸੇ ਦੀ ਹੈ, ਵਿਸ਼ਵਾਸ ਦੀ ਹੈ, ਜਿਸ ਦੀ ਆਪਣੇ ਵਿੱਚ ਅੱਜ ਘਾਟ ਹੈ। ਫਿਰ ਆਓ, ਉਠੋ, ਰਲ ਮਿਲ ਸਾਰੇ ਪਰਮਾਤਮਾ ਦੇ ਲੜ ਲੱਗੋ, ਪਰਮਾਤਮਾ ਤੇ ਭਰੋਸਾ ਰੱਖੋ, ਉਹ ਬਹੁਤ ਕੁਝ ਦੇਣ ਵਾਲਾ ਹੈ। ਜਿਸ ਦਿਨ ਇੰਨੀ ਕੁ ਗੱਲ ਸਮਝ ਆ ਗਈ ਨਾ ਵੀ ਸਾਰਾ ਕੁਝ ਉਹਨੇ ਹੀ ਦੇਣਾ, ਫਿਰ ਆਪੇ ਜ਼ਿੰਦਗੀ ਸਵਰਗ ਬਣ ਜਾਏਗੀ। ਫਿਰ ਆਓ ਆਪਾਂ ਸਾਰੇ ਪਰਮਾਤਮਾ ਦਾ ਨਾਮ ਲਈਏ ਤੇ ਪਰਮਾਤਮਾ ਦੇ ਨਾਮ ਤੇ ਭਰੋਸਾ ਵੀ ਕਰੀਏ। ਇੰਨੇ ਹੀ ਝੋਲੀਆਂ ਭਰਨੀਆਂ ਨੇ।